ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜ਼ੋਨ 15 ਤੋਂ ਬਲਾਕ ਸੰਮਤੀ ਦੇ ਉਮੀਦਵਾਰ ਆਮ ਆਦਮੀ ਪਾਰਟੀ ਦੇ ਮਨਜੀਤ ਸਿੰਘ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਮੀਦਵਾਰ ਨੇ ਗੁਰਦੇਵ ਟਵਾਣਾ ਵੱਲੋਂ ਪਿੰਡ ਖਦਾਦਪੁਰਾ ਦੇ ਵਿੱਚ ਜਿਹੜਾ ਹੈ ਡੇਰਾ ਬਾਜ਼ੀਗਰ ਤੇ ਪੰਚਾਇਤ ਮਿਆਲਾਂ ਦੇ ਜਿਹੜੇ ਲੋਕਾਂ ਦੇ ਨਾਲ ਨੇ ਬੀਤੀ ਰਾਤ ਜਿਹੜੀ ਆ ਮੁਲਾਕਾਤ ਕੀਤੀ ਗਈ, ਜਿੱਥੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਪਿੰਡ ਦੀ ਜਿੱਥੇ ਆਪਾਂ ਖੜੇ ਆ, ਇਸ ਗਲੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ। ਪਿਛਲੀਆਂ ਕਈ ਸਰਕਾਰਾਂ ਜਿਹੜੀਆਂ ਵੀ ਨੇ ਲੰਘ ਚੁੱਕੀਆਂ ਸਨ, ਤਾਂ ਇਹਨਾਂ ਲੋਕਾਂ ਵੱਲੋਂ ਲਗਾਤਾਰ ਜਿਹੜੀ ਮੰਗ ਕੀਤੀ ਜਾਂਦੀ ਸੀ। ਗੁਰਦੇਵ ਟਵਾਣਾ ਵੱਲੋਂ ਕਿਹਾ ਗਿਆ, ਤੁਸੀਂ ਮੈਨੂੰ 14 ਤਰੀਕ ਨੂੰ ਤੇ ਮਨਜੀਤ ਸਿੰਘ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਜਿਹੜੇ ਤੁਹਾਡੇ ਪਿੰਡ ਦੇ ਵਿੱਚ ਕੰਮ ਨੇ ਉਹ ਵੀ ਅਸੀਂ ਪਹਿਲ ਦੇ ਆਧਾਰ ਤੇ ਪੂਰਾ ਕਰਾਂਗੇ। ਤਾਂ ਪਿੰਡ ਦੇ ਲੋਕਾਂ ਵੱਲੋਂ ਇੱਕ ਮੰਗ ਕੀਤੀ ਗਈ ਹੈ ਬੀਤੀ ਰਾਤ ਕਿ ਸਾਨੂੰ ਇਸ ਪਿੰਡ ਦੇ ਵਿੱਚ ਜਿਹੜਾ ਗਰਾਊਂਡ ਚਾਹੀਦਾ ਹੈ ਬੱਚਿਆਂ ਨੂੰ ਖੇਡਣ ਵਾਸਤੇ, ਉਹ ਜਿਹੜਾ ਪਿੰਡ ਦੇ ਵਿੱਚ ਨਹੀਂ ਹੈ। ਤਾਂ ਮੌਕੇ ਤੇ ਸਰਪੰਚ ਦੇ ਵੱਲੋਂ ਵੀ ਜਿਹੜਾ ਆਸ਼ਵਾਸਨ ਦਿੱਤਾ ਗਿਆ ਮਿਆਲਾਂ ਵਾਲੇ ਵੱਲੋਂ ਕਿ ਆਹ ਤੁਸੀਂ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ, ਜਿਸ ਤੋਂ ਬਾਅਦ ਅਸੀਂ ਤੁਹਾਡਾ ਜਿਹੜਾ ਗਰਾਊਂਡ ਦਾ ਮੁੱਦਾ ਹੈ ਉਹ ਵੀ ਤੁਹਾਡਾ ਜਲਦੀ ਹੀ ਜਿਹੜਾ ਤੁਹਾਡੇ ਲੈ ਕੇ ਸਾਹਮਣੇ ਹਾਜ਼ਰ ਹੋਵਾਂਗੇ ਤੇ ਹੋਰ ਵੀ ਜਿਹੜੇ ਕੰਮ ਪਿੰਡ ਦੇ ਵਿੱਚ ਤੁਹਾਡੇ ਪੈਂਡਿੰਗ ਨੇ ਜਾਂ ਬਕਾਇਆ ਨੇ, ਉਹਨਾਂ ਨੂੰ ਵੀ ਜਲਦ ਤੋਂ ਜਲਦ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਮਨਜੀਤ ਸਿੰਘ ਦੇ ਵੱਲੋਂ ਜਿਹੜੇ ਇਹਨਾਂ ਦੇ ਉਮੀਦਵਾਰ ਬਰਾਬਰ ਦੇ ਖੜੇ ਨੇ ਮਨਪ੍ਰੀਤ, ਉਹਨੇ ਦੇ ਉੱਪਰ ਵੀ ਕਾਫੀ ਜਿਹੜੇ ਸਵਾਲ ਜਵਾਬ ਵੀ ਕੀਤੇ ਗਏ ਨੇ। ਤਾਂ ਤੁਸੀਂ ਆਪ ਹੀ ਸੁਣ ਲਓ ਮਨਜੀਤ ਸਿੰਘ ਕੀ ਕਹਿ ਰਹੇ ਨੇ। ਹਾਂਜੀ ਟਵਾਣਾ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਹੋ ਔਰ ਪਿੰਡ ਦੇ ਵਿੱਚ ਆਏ ਹੋ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਸਰ, ਰਿਸਪੌਂਸ ਜਦੋਂ ਵੀ ਇਹਨਾਂ ਪਿੰਡਾਂ ਦੇ ਵਿੱਚ ਮੈਂ ਆਇਆ, ਮੈਂ ਕੋਈ ਪਹਿਲੀ ਵਾਰੀ ਨਹੀਂ ਆਇਆ। ਮੈਂ ਪਤਾ ਨਹੀਂ ਕਿੰਨੇ ਕੁ ਗੇੜੇ ਇਹਨਾਂ ਪਿੰਡਾਂ ਦੇ ਵਿੱਚ ਲਾਏ ਨੇ, ਦੁੱਖ ਦੇ ਸੁੱਖ ਦੇ, ਕੋਈ ਅਮੀਰ ਹੈ, ਗਰੀਬ ਹੈ, ਕੋਈ ਵੱਡਾ ਹੈ, ਕੋਈ ਛੋਟਾ ਹੈ, ਕੋਈ ਬਜ਼ੁਰਗ ਹੈ, ਮੈਂ ਹਰ ਇੱਕ ਦੇ ਮਸਲੇ ਹੱਲ ਕਰੇ ਨੇ। ਜਿਹੜਾ ਵੀ ਮੇਰੇ ਕੋਲ ਹੈ, ਮੈਂ ਕਿਸੇ ਨੂੰ ਕਦੇ ਜਵਾਬ ਨਹੀਂ ਦਿੱਤਾ। ਸੋ ਰਿਸਪੌਂਸ ਤੁਹਾਡੇ ਸਾਹਮਣੇ ਹੀ ਹੈ ਤੇ ਇਹ ਜਿਹੜਾ ਰਿਸਪੌਂਸ ਹੈ, ਜਿਹੜਾ ਪਿਆਰ ਹੈ, ਇਹ ਤੁਹਾਡੇ ਵੋਟਾਂ ਦੇ ਵਿੱਚ ਜਿਹੜਾ ਬਦਲਿਆ ਪਿਆ ਹੈ। ਤੇ 14 ਦਸੰਬਰ ਨੂੰ ਕੱਲੀ ਕੱਲੀ ਵੋਟ ਹੈ ਜਿਹੜੀ ਉਹ ਝਾੜੂ ਦੇ ਨਿਸ਼ਾਨ ਤੇ ਪੈਣੀ ਹੈ ਤੇ ਬਾਕੀ ਗੁਰੂ ਮਹਾਰਾਜ ਮਿਹਰ ਕਰਨ, ਇੱਥੇ ਕੋਈ ਹੋਰ ਵਿਰੋਧੀ ਲੱਭੇ ਨਹੀਂ ਤੇ ਹੁਣ।
ਮਨਜੀਤ ਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਹੀ ਚਾਹੁੰਦਾ ਜੀ, ਜੋ ਸਾਡੀ ਆਮ ਆਦਮੀ ਪਾਰਟੀ ਹੈ, ਉਹਦਾ ਵਿਕਾਸ ਵੇਖ ਕੇ, ਉਹਦੇ ਕੰਮ ਵੇਖ ਕੇ ਲੋਕਾਂ ਦਾ ਹੰਗਾਰਾ ਸਾਨੂੰ ਬਹੁਤ ਜ਼ਿਆਦਾ ਮਿਲ ਰਿਹਾ ਤੇ ਅਸੀਂ ਜੋ ਸਰਕਾਰ ਨੇ ਲੋਕਾਂ ਨਾਲ ਵਾਅਦੇ ਕੀਤੇ ਹਨ, ਉਹ ਪੂਰੇ ਕੀਤੇ ਨੇ। ਜਿਹੜੀਆਂ ਥੋੜ੍ਹੀਆਂ ਬਹੁਤੀਆਂ ਗਰੰਟੀਆਂ ਰਹਿ ਗਈਆਂ ਨੇ, ਉਹ ਵੀ ਸਰਕਾਰ ਛੇਤੀ ਤੋਂ ਛੇਤੀ ਪੂਰੀਆਂ ਕਰ ਦੇਗੀ। ਤੁਸੀਂ ਸਾਰੇ ਪਿੰਡਾਂ ਦੇ ਵਿੱਚ ਜਾਂਦੇ ਹੋ, ਜਿੱਥੇ ਵੀ ਜਾਂਦੇ ਹੋ, ਦੂਜੀਆਂ ਪਾਰਟੀਆਂ ਬਾਹਰ ਦੇ ਬੰਦੇ ਹੁੰਦੇ ਨੇ, ਪਿੰਡ ਦਾ ਕੋਈ ਉਹਨਾਂ ਦਾ ਕੋਈ ਬੰਦਾ ਨਹੀਂ ਹੁੰਦਾ। ਇੱਥੇ ਹੁਣ ਤੁਸੀਂ ਵੇਖ ਲਓ, ਤੁਸੀਂ ਆਪ ਹਿਸਾਬ ਲਾ ਲਓ ਵੀ ਬਾਹਰ ਦੇ ਕਿੰਨੇ ਨੇ ਤੇ ਇੱਥੋਂ ਦੇ ਕਿੰਨੇ ਨੇ। ਜੇ ਆਪਾਂ ਇਹ ਕਲੋਨੀ ਦੀ ਗੱਲ ਕਰਾਈਏ, ਜੋ ਇਹਨਾਂ ਨੇ ਕਿਹਾ ਉਹਨਾਂ ਸਾਰੇ ਕੰਮ ਕੀਤੇ ਨੇ, ਜੋ ਰਹਿੰਦੇ ਨੇ ਉਹ ਵੀ ਕੰਮ ਕੀਤੇ ਕਰਾਂਗੇ ਜੀ। ਬਾਕੀ ਦੂਜੀ ਗੱਲ ਇਹ, ਜਿਹੜਾ ਮੇਰੇ ਬਰਾਬਰ ਖੜਾ ਹੈ ਦਾਨੀਪੁਰ ਤੋਂ ਆਪਣਾ ਮਨਪ੍ਰੀਤ ਸਿੰਘ, ਉਹ ਮੈਨੂੰ ਕਹਿੰਦਾ ਸੀ ਵੀ ਅਕਾਲੀ ਦਲ ਤੋਂ ਹੁਣ ਆਮ ਆਦਮੀ ਪਾਰਟੀ 'ਚ ਆਇਆ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਪਹਿਲਾਂ ਤੁਸੀਂ ਕਾਂਗਰਸ ਤੋਂ, ਫਿਰ ਤੁਸੀਂ ਅਕਾਲੀ ਤੁਰ ਗਏ, ਫਿਰ ਤੁਸੀਂ ਮੇਰੀਆਂ ਲੀਲੜੀਆਂ ਲਈਆਂ ਵੀ ਸਾਨੂੰ ਜਿਵੇਂ ਮਰਜ਼ੀ ਸਰਪੰਚ ਬਣਾ। ਮੈਂ ਜਾ ਕੇ ਪਾਰਟੀ ਦਾ ਤਰਲਾ ਕੀਤਾ, ਮੈਂ ਤੁਹਾਨੂੰ ਸਰਪੰਚ ਬਣਾਇਆ।
ਹੁਣ ਇਹ ਮੇਰੇ ਤੋਂ ਬਾਗੀ ਹੋ ਗਏ ਨੇ, ਪਾਰਟੀ ਮੇਰੇ ਨਾਲ ਨਾਰਾਜ਼ ਹੈ ਵੀ ਤੂੰ ਇਹੋ ਜਿਹੇ ਬੰਦਿਆਂ ਨੂੰ ਕਿਉਂ ਬਣਾਉਂਦਾ, ਇਹੋ ਜਿਹੇ ਕਿਉਂ ਮੌਕੇ ਦਿੰਦਾ। ਮੈਂ ਇਹੋ ਜਿਹੇ ਸਾਰਿਆਂ ਨੂੰ ਮੈਂ ਬੇਨਤੀ ਕਰਨਾ ਵੀ ਜਦੋਂ ਆਪਾਂ ਇਹੋ ਜਿਹਾ ਕੰਮ ਕਰੀਏ ਨਾ, ਬੰਦਾ ਜਿਹੜਾ ਚੰਗਾ ਉਹਦੇ ਨਾਲ ਹੀ ਜੁੜੀਏ ਕਰੀਏ, ਮਾੜੇ ਬੰਦੇ ਨਾਲ ਨਾ ਜੁੜੀਏ ਕਰੀਏ। ਜਿਵੇਂ ਹੁਣ ਉਹ ਆਂਦਾ ਵੀ ਮੈਂ 1500 ਵੋਟ ਤੇ ਜਿੱਤਾਂਗਾ, ਚਲੋ ਖੌਰੇ ਉਹ 5-10 ਹਜ਼ਾਰ ਤੇ ਜਿੱਤ ਜਾ, ਪਰ ਉਹ ਬਖਲਾਟ ਗਿਆ। ਉਹ ਹੁਣ ਘਰਾਂ 'ਚ ਪੈਸੇ ਲੈ ਕੇ ਚੁੱਕ ਕੇ ਲੱਗਾ ਫਿਰਦਾ, ਕੋਈ ਪੈਸੇ ਵੀ ਨਹੀਂ ਲੈਂਦਾ। ਉਹਦਾ ਹਾਲ ਉਹ ਹੋਣਾ ਜਿਹੜਾ। ਦੂਜੀ ਮੈਂ ਗੱਲ ਕਾਕਾ ਹਰਜਿੰਦਰ ਸਿੰਘ ਨੂੰ ਇੱਕ ਬੇਨਤੀ ਕਰਨਾ, ਇਹ ਮੁੰਡਾ ਮਨਪ੍ਰੀਤ ਜਦੋਂ ਦਾ ਇਹਨਾਂ ਨਾਲ ਜੋੜਿਆ, ਪਹਿਲਾਂ ਜਿਹੜੇ ਇਹਨਾਂ ਦੇ ਵਰਕਰ ਸਨ ਵਧੀਆ ਨੇ, ਇਹ ਨਾ ਜਿਵੇਂ ਆਂਦੇ ਨੇ ਬੱਚਾ ਬੈਗ ਮਾਰਦਾ, ਬੈਗ ਮਾਰਦੇ ਆ। ਪਹਿਲਾਂ ਵੋਟ 100 ਸੀ, ਉਹ 90 ਹੋ ਗਈ, ਤੇ ਜੇ ਹੋਰ ਰਿਹਾ ਨਾ ਥੋੜਾ ਜਿਹਾ ਚਿਰ ਤੇ 70 80 ਤੇ ਆ ਜਾਣਾ। ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨਾ ਵੀ ਇਹਨੂੰ ਸਾਈਡ ਤੇ ਕਰਕੇ ਤੁਹਾਡੇ ਵਰਕਰ ਪਹਿਲਾਂ ਵਧੀਆ ਹਨ, ਉਹਨਾਂ ਨੂੰ ਹੀ ਨੇੜੇ ਲਾਓ। ਬਸ ਮੈਂ ਇਹੀ ਫਤਿਹ ਬੁਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।